ਜਿਨ੍ਹਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੋ ਜਾਂਦੀ ਹੈ, ਜਿਨ੍ਹਾਂ ਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਹੋ ਜਾਂਦੀ ਹੈ, ਔਰ ਇਹ ਇੱਦਾਂ ਇੰਨੀ ਗੰਦੀ ਪ੍ਰੋਬਲਮ ਹੈ ਨਾ, ਇਹ ਨਾ ਤਾਂ ਵਿਚਾਰੀਆਂ ਕਿਸੇ ਨੂੰ ਦੱਸ ਸਕਦੀਆਂ ਨੇ, ਨਾ ਕਿਸੇ ਨਾਲ ਉਹ ਸ਼ੇਅਰ ਕਰਦੀਆਂ ਨੇ। ਅੱਛਾ, ਡਾਕਟਰ ਨੂੰ ਵੀ ਨਹੀਂ ਦੱਸਦੀਆਂ, ਔਰ ਉਹ ਬਿਮਾਰੀ ਜਿਹੜੀ ਆ ਉਹਨਾਂ ਨੂੰ ਅੰਦਰੇ ਅੰਦਰ ਖਾਈ ਜਾਂਦੀ ਆ, ਸੁੱਕੀ ਜਾਂਦੀਆਂ ਨੇ। ਕਿਉਂ? ਮੇਰੀਆਂ ਮਾਤਾ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀ ਵੀ ਕੋਈ ਗੱਲ ਕਰਨੀ ਆ, ਆਪਣਾ ਸਕਾ ਭਰਾ ਸਮਝ ਕੇ ਮੇਰੇ ਨਾਲ ਗੱਲ ਕਰ ਲਓ। ਜੇ ਨਹੀਂ ਵੀ ਮੇਰੇ ਨਾਲ ਹਾਲੇ ਗੱਲ ਕਰਨੀ ਤਾਂ ਮੇਰਾ ਇੱਕ ਨੁਸਖਾ ਨੋਟ ਕਰ ਲਓ। ਉਹਦੇ ਵਿੱਚ ਆਉਂਦਾ ਕੀ ਆ, ਨਾਰੀਅਲ ਦਾ ਫੂਸ ਦੇਖਿਆ ਹੋਊਗਾ, ਜਿਹੜਾ ਉੱਪਰੋਂ ਨਿਕਲਦਾ ਤਣਾ ਜਾਂ ਬਾਣ ਜਾਂ, ਉਹਨੂੰ ਜਲਾ ਦਿਓ। ਵੀ ਉਹ ਛਿਲਕਾ ਲਿਆ ਕੇ ਤਸਲੇ ਦੇ ਵਿੱਚ ਉਹਨੂੰ ਜਲਾ ਦਿਓ। ਜਲਾਉਣਾ ਕਿਵੇਂ ਆ? ਜੇ ਜਲਾਉਣ ਵਾਸਤੇ ਕੋਈ ਇਸਤੇਮਾਲ ਕਰਨਾ, ਕੋਈ ਤੇਲ ਤੂਲ ਨਹੀਂ, ਐ ਨਾ ਕਿਤੇ ਕੋਈ ਤੇਲ ਤੂਲ ਪਾ ਦਿਓ ਮਿੱਟੀ ਦਾ ਵਿੱਚ ਨਾ, ਆਪਣਾ 50 ਕੁ ਗ੍ਰਾਮ ਮਖਾਣੇ ਵੀ ਪਾ ਦਿਓ, ਉਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਪੀਸ ਕੇ ਰੱਖ ਲਓ, ਸਵੇਰ ਸ਼ਾਮ ਖਾ ਲਓ। ਉਹਦੇ ਨਾਲ ਤੁਹਾਡਾ ਜਿਹੜਾ ਲਕੋਰੀਏ ਦੀ ਸ਼ਿਕਾਇਤ ਆ ਉਹ